ਸ਼ਰਾਬ ਦੀ ਅਸੀਂ ਪਿਛਲੇ ਕਾਫੀ ਦਿਰਾ ਤੋਂ ਸ਼ਰਾਬ ਦੇ ਅਲੱਗ-ਅਲੱਗ ਜਿਹੜੇ ਹੈਗੇ ਆ ਗੈਰਕਾਨੂੰਨੀ ਸਾਧਨਾ ਨਹੀਂ ਜਿਹੜੀ ਸ਼ਰਾਬ ਵੇਚੀ ਜਾ ਰਹੀ ਉਹਨੂੰ ਅਸੀਂ ਆਪ ਐਨਾਲਾਈਜ਼ ਕੀਤਾ ਉਹ ਐਨਾਲਾਈਜ਼ ਕਰਨ ਤੋਂ ਪਾਇਆ ਗਿਆ ਕਿ ਜਿਹੜੀ ਠੇਕੇ ਦੀ ਸ਼ਰਾਬ ਉਹ ਗੈਰਕਾਨੂੰਨੀ ਵੇਚਣ ਤੋਂ ਇਲਾਵਾ ਉਹ ਖਾਲਾ ਕਿ ਉਹਦੀ ਮਾਤਰਾ ਬਹੁਤ ਘੱਟ ਹੈ ਪਰ ਉਸ ਤੋਂ ਇਲਾਵਾ ਜਿਹੜੀ ਹੈਗੀ ਆ ਗੈਰਕਾਨੂੰਨੀ ਤਰੀਕੇ ਨਾਲ ਤਿਆਰ ਕੀਤੀ ਹੋਈ ਸ਼ਰਾਬ ਜਿਵੇਂ ਕਿ 에ਥਨੋਲ ਨੂੰ ਮਿਕਸ ਕਰਕੇ ਜਿਹਨੂੰ ਪੰਜਾਬੀ ਵਿੱਚ ਸਪਸ਼ਟ ਸਾਹਬ ਨਾਲ ਅਲਕੋਹਲ ਕਰ ਦਿੰਦੇ ਆ ਅਲਕੋਹਲ ਨੂੰ ਡਿਲੀਊਟ ਕਰਕੇ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਅਲੱਗ-ਅਲੱਗ ਜਗ੍ਹਾ ਉੱਤੇ ਟੈਕਟਾਂ ਦੇ ਵਿੱਚ ਛੋਟੀਆਂ ਬੋਤਲਾਂ ਦੇ ਵਿੱਚ ਜਿਹੜੀ ਹੈਗੀ ਪਲਾਈ ਜਾ ਰਹੀ ਸੀਗੀ ਉਹਦੇ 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 ਬਾਬਤ ਅਸੀਂ ਇੱਕ ਆਪਣੇ ਵੱਲੋਂ ਬੜੇ ਸੰਗਠਿਤ ਤਰੀਕੇ ਦੇ ਨਾਲ ਜਿਹਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਵੀ ਆ ਜਿਹਦੇ ਵਿੱਚ ਸਾਡੇ ਆਪਣੇ ਅੰਡਰ ਕਵਰਜ਼ ਵੀ ਆ ਸਾਡੀ ਸਪੈਸ਼ਲ ਬਾਚ ਵੀ ਆ ਸੀਆਈਏ ਵੀ ਆ ਔਰ ਸਾਰੇ ਥਾਣਿਆਂ ਨੇ ਮਿਲ ਕੇ ਸੰਯੁਕਤ ਤੌਰ 'ਤੇ ਹਰ ਰੋਜ਼ ਦੇ ਅਸੀਂ ਸੰਜੇ ਆਪਰੇਸ਼ਨ ਕਰ ਰਹੇ ਹਾਂ ਕੱਲ ਵੀ ਤੇ ਪਰਸੋਂ ਵੀ ਤਕਰੀਬਨ 12 ਦੇ ਕਰੀਬ ਅਜਿਹੇ ਸਮਗਲਰ ਸਾਡੇ ਜਿਹੜੇ ਹੈਗੇ ਆ ਗ੍ਰਿਫਤਾਰ ਹੋਏ ਆ ਜਿਨ੍ਹਾਂ ਨੇ ਗੈਰ ਕਾਨੂੰਨੀ ਸ਼ਰਾਬ ਦੀ ਮੈਨੂਫੈਕਚਰਿੰਗ ਕੀਤੀ ਹੋਈ ਸੀ ਔਰ ਲੋਕਾਂ ਨੂੰ ਜਿਹੜੀ ਡਿਸਟ੍ਰੀਬਿਊਸ਼ਨ ਕਰਨ ਜਾ ਰਹੇ ਸੀਗੇ ਉਹਦੇ ਵਿੱਚ ਔਰਤਾਂ ਵੀ ਸ਼ਾਮਲ ਨੇ ਔਰਤਾਂ ਦੀ ਗਿਣਤੀ ਤਕਰੀਬਨ 40% ਦੀ ਔਰਤਾਂ ਨੇ ਇਹਦੇ ਵਿੱਚ ਦੱਸਣਾ ਇਹ ਅਹਿਮ ਆ ਕਿ ਇਹ ਗੈਰ ਕਾਨੂੰਨੀ ਸ਼ਰਾਬ ਜਿਹਦੇ ਨਾਲ ਸਰੀਰਕ ਜਾਨ ਨੂੰ ਖਤਰਾ ਹੋ ਸਕਦਾ ਉਹ ਕਿ ਮਾਤਰਾ ਤਾਂ ਪਤਾ ਨਹੀਂ ਤੁਸੀਂ ਕਿੰਨੀ ਮੈਂ ਜਿਹੜਾ ਸਮਗਲਿੰਗ ਕਰਨ ਵਾਲਾ ਆ ਜਾਂ ਜਿਹੜਾ ਸ਼ਰਾਬ ਵੇਚਣ ਵਾਲਾ ਆ ਉਹ ਉਹਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਜੜੀ ਹੈਗੀ ਆ 에ਥਨੋਲ ਜਾਂ ਹੋਰ ਚੀਜ਼ਾਂ ਨੂੰ ਮਿਕਸ ਕਰਕੇ ਦੇ ਰਿਹਾ ਹੈਗਾ ਔਰ ਭੋਲੇ-ਪਾਲੇ ਮੈਜੋਰਟੀ ਉਹ ਲੋਕ ਨੇ ਜਿਹੜੇ ਮਜ਼ਦੂਰ ਨੇ ਸ਼ਾਮ ਨੂੰ ਮਿਹਨਤ ਮਜ਼ਦੂਰੀ ਤੋਂ ਬਾਅਦ ਜਿਹੜਾ ਹੈਗਾ ਆ ਉਹ ਇਸ ਨੂੰ ਸੇਵਨ ਕਰਨਾ ਚਾਹੁੰਦਾ ਉਹ ਇਸ ਲਾਲਚ ਵਿੱਚ ਕਿ ਇਹ ਵਲਨਰੇਬਿਲਟੀ ਹੈ ਇਹਨੂੰ ਪੀ ਲਿਆ ਜਾਵੇ ਪਰ ਉਹਦੇ ਜਿਹੜੇ ਅਸਰ ਨੇ ਉਹਦੇ ਜਿਹੜੇ ਸਿੱਧੇ ਤੋਂ ਅਸਰ ਨੇ ਬੜੇ ਮਾੜੇ ਅਸਰ ਨੇ ਮੈਂ ਕਹਿ ਸਕਦਾ ਕਿ ਉਹਦੇ ਅਸਰ ਜ਼ਹਿਰੀਲੇ ਆ ਸੋ ਇਹਨੂੰ ਅਸੀਂ ਇਸ ਸ਼ਰਾਬ ਨੂੰ ਅਸੀਂ ਜ਼ਹਿਰ ਦੇ ਤੌਰ ਤੇ ਮੰਨ ਰਹੇ ਆ ਉਹਦੇ ਵਿੱਚ 123 ਬੀ ਐਨ ਐਸ ਪਹਿਲਾਂ ਆਰਟਿਕ 14 ਦਾ ਸਿੰਪਲ ਮੁਕੱਦਮਾ ਦਰਜ ਹੁੰਦਾ ਸੀ ਹੁਣ ਜੇਕਰ ਕਿਸੇ ਨੂੰ ਕੋਈ ਜ਼ਹਿਰੀਲਾ ਚੀਜ਼ ਜਿਹਦੀ ਕਿ ਮਾਤਰਾ ਨਹੀਂ ਹੈ ਜਿਸ ਨਾਲ ਜਾਨ ਨੂੰ ਖਤਰਾ ਹੋ ਸਕਦਾ ਉਹ ਕੋਈ ਦਿੰਦਾ ਆ ਇਸ ਕਰਕੇ ਕਿ ਮੈਨੂੰ ਵਿੱਤੀ ਲਾਭ ਹੋਵੇ ਉਦਾ ਪਵਾ ਜਾਣ ਦਾ ਨੁਕਸਾਨ ਹੋ ਜਵੇ 123 ਬੀ ਐਨ ਐਸ ਜਿਹੜੀ ਪਹਿਲਾਂ 328 ਸੀਗੀ ਉਹਦੇ ਤਹਿਤ ਤੇ ਆਰਗੇਨਾਈਜ਼ ਹੋ ਕੇ ਕਿਤੇ ਉਹ ਸ਼ਰਾਬ ਲਿਆ ਕੇ ਫਰਦਰ ਡਿਸਟ੍ਰਿਬਿਊਸ਼ਨ ਚ ਆ ਉਹਦੇ ਨਾਲ 111 ਤੇ 112 ਬੀ ਐਨ ਐਸ ਦੀਆਂ ਧਰਾਵਾਂ ਦੇ ਅਧੀਨ ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ ਔਰ ਕੀਤੇ ਆ ਕੱਲ ਪਰसों ਵੀ ਕੀਤੇ ਆ ਇਹਦੇ ਚ ਦੱਸਣਯੋਗ ਆ ਕਿ 61 ਇਕ ਜੌਦਾ ਚ ਤਾਂ ਬੈਲਵਲ ਫੈਂਸਾ ਜ਼ਿਆਦਾ ਸਾਡੇ ਕੋਲੋਂ ਜਾਂ ਮਾਨਯੋਗ ਅਦਾਲਤਾਂ ਪਾਸੋਂ ਆ ਥੋੜੀ ਦੇਲ ਹੋਣ ਦੀ ਸੰਭਾਵਨਾ ਹੁੰਦੀ ਆ ਜਿੱਥੇ 123 23 ਬੀ ਐਨ ਐਸ ਤੇ 111 ਤੇ 112 ਬੀ ਐਨ ਐਸ ਦੀ ਧਾਰਾ ਲੱਗਦੀਆਂ ਉੱਥੇ ਨਾ ਬੇਲਯੋਗ ਜਿਹੜਾ ਹੈਗਾ ਜਮਾਨਤਯੋਗ ਅਪਰਾਧ ਹੈ ਔਰ ਸੇਜੇ ਕੀਤੇ ਲੰਬੇ ਸਮੇਂ ਤੱਕ ਬੇਲ ਨਹੀਂ ਹੋਏਗੀ ਔਰ ਇਹਦੀ ਸਜ਼ਾ ਇਹਦੀ 10 ਸਾਲ ਤੱਕ ਦੀ ਹੋ ਸਕਦੀ ਹੈ ਕਿਉਂਕਿ ਅਸੀਂ ਇਹਨੂੰ ਜ਼ਹਿਰੀਲਾ ਪਦਾਰਥ ਮੰਨ ਕੇ ਚੱਲ ਰਹੇ ਹਾਂ ਕਿ ਜ਼ਹਿਰੀਲਾ ਪਦਾਰਥ ਜੇ ਕਿਸੇ ਕੋਲ ਉਪਰਾਮਧ ਹੋ ਗਿਆ ਸੋ ਸਾਡੀ ਸਖਤ ਵਾਰਨਿੰਗ ਤੇ ਚੇਤਾਵਨੀ ਆ ਜਿਹੜੇ ਇਸ ਕੰਮ ਦੇ ਵਿੱਚ ਭੰਦੇ ਤੇ ਪਏ ਹੋਏ ਆ ਉਹ ਮਕੰਮਲ ਤੌਰ ਤੇ ਇਹਨੂੰ ਇਸ ਤੋਂ ਪਾਸੇ ਹੋ ਜਾਣ ਔਰ ਇਹ ਜਿਹੜਾ ਤੰਦਾ ਹੈ ਉਹ ਆਪਣਾ ਬੰਦ ਕਰਨ ਹੋਰ ਬਹੁਤ ਸਾਰੇ ਰੋਜ਼ਗਾਰ ਆ ਜਿਹੜੇ ਕੀਤੇ ਜਾ ਸਕਦੇ ਆ ਲੋਕ ਜਿਹੜੇ ਜਿਹੜਾ ਕੋਈ ਰੋਜ਼ਗਾਰ ਨਹੀਂ ਹੈਗਾ ਉਹ ਆਪਣੇ ਤੰਦੇ ਕਰਦੇ ਆ ਕੋਈ ਫਰੂਟ ਦਾ ਤੰਦਾ ਕਰ ਰਿਹਾ ਕੋਈ ਦੁਕਾਨ ਤੇ ਲੱਗਿਆ ਹੋਇਆ ਬਹੁਤ ਸਾਰੇ ਤੰਦੇ ਨੇ ਜਿਹੜੇ ਤੁਸੀਂ ਕਰ ਸਕਦੇ ਆ ਔਰ ਬੜੀ ਜਗ੍ਹਾ ਤੇ ਤੁਸੀਂ ਜਿਹੜੀ ਹੈਗੀ ਤੁਹਾਡੀ ਰੋਜ਼ੀ ਰੋਟੀ ਅੱਛੀ ਚੱਲ ਸਕਦੀ ਆ ਤੇ ਜੇਕਰ ਇਹ ਤੰਦਾ ਕਰਨਾ ਤੇ ਫਿਰ ਇਹ ਨਹੀਂ ਹੋਣ ਦੇਣਾ ਇਹਦੇ ਵਿੱਚ ਅਸੀਂ ਸਖਤ ਤਰਾਵਾਦੀਨ ਬਹੁਤ ਹੀ ਸਖਤ ਕਾਰਵਾਈ ਕਰ ਰਹੇ ਆਗੇ ਇਹ ਸਾਡੀ ਜਿਹੜੀ ਹੈਗੀ ਵਾਰਨਿੰਗ ਆ ਦੂਸਰਾ ਇਕੱਲਾ ਮਹਦੂਦ ਇਸ ਜ਼ਿਲ੍ਹੇ ਤੱਕ ਨਹੀਂ ਰਹੇਗਾ ਜੇ ਇਸ ਜ਼ਿਲ੍ਹੇ ਦੀਆਂ ਤਾਰਾਂ ਪਿੱਛੇ ਕਿਤੇ ਜੋੜਨਗੀਆਂ ਚਾਹੇ ਉਹ ਜ਼ਿਲ੍ਹੇ ਤੋਂ ਸੂਬੇ ਤੋਂ ਬਾਹਰ ਹੋਣ ਚਾਹੇ ਕਿਸੇ ਹੋਰ ਵਿਅਕਤੀ ਦਾ ਹੋਣ ਚਾਹੇ ਜੇਕਰ ਉਹਦੀ ਲੀਕੇਜ ਅਲਕੋਹਲ ਦੀ ਕਿਸੇ ਡਿਸਟ੍ਰਿਬਿਊਟਰ ਤੋਂ ਕਿਸੇ ਫੈਕਟਰੀ ਤੋਂ ਕਿਸੇ ਡਿਸਟਿਲਰੀ ਤੋਂ ਹੋ ਰਹੀ ਆ ਜੇ ਇਸ ਗੱਲ ਦੀ ਤਫਤੀਸ਼ ਵਿੱਚ ਆ ਜਾਂਦਾ ਉਹਦੇ ਖਿਲਾਫ ਵੀ ਇਹੀ ਕਾਰਵਾਈ ਹੋਏਗੀ ਜਿਹੜੀ ਕਿ ਇੱਕ ਸਮਗਲਰ ਦੇ ਖਿਲਾਫ ਹੋ ਰਹੀ ਆ 111 ਦੇ ਤਹਿਤ ਆਰਗੇਨਾਈਜ਼ ਹੋ ਕੇ ਕਰਾਇਮ ਕਰਨ ਦੀ ਸੋ ਜਿੰਨੇ ਜਿੰਨੇ ਵੀ ادارے ਨੇ ਜਿੱਥੋਂ 에ਥਨੋਲ ਤੇ ਦੂਜੀ ਚੀਜ਼ਾਂ ਜਿਹੜੀਆਂ ਜ਼ਹਿਰੀਲੇ ਪਦਾਰਥ ਆ ਜਿਹਨੂੰ ਅਲਕੋਹਲ ਕਹਿੰਦੇ ਆ ਉਹ ਕੰਟਰੋਲ ਹੋ ਕੇ ਉਹਨਾਂ ਦੀ ਡਿਸਟ੍ਰਿਬਿਊਸ਼ਨ ਹੋਣੀ ਚਾਹੀਦੀ ਆ ਡਿਸਟ੍ਰਿਬਿਊਟਰ ਇਹ ਦੇਖਣ ਕਿ ਉਹ ਕਿਹਨੂੰ ਡਿਸਟ੍ਰਿਬਿਊਸ਼ਨ ਚ ਦੇ ਰਹੇ ਆ ਜੇ ਪਰਚੂਨ ਵਕਰੇਤਾ ਤਾਂ ਉਹ ਇਸ ਚੀਜ਼ ਨੂੰ ਦੇਖੇ ਜੇ ਫਿਰ ਵੀ ਕਿਤੇ ਉਹ ਫ੍ਰਿਜ ਹੁੰਦੀ ਆ ਕਿ ਤੂੰ ਗੈਰਕਾਨੂੰਨੀ ਢੰਗ ਨਾਲ ਜਿਹੜਾ ਹੈਗਾ ਆ ਰਿਹਾ ਹੈਗਾ ਹੈਗਾ ਉਹ ਜਿਹੜਾ ਜ਼ਹਿਰੀਲਾ ਪਦਾਰਥ ਹੈ ਜਿਹਨੂੰ ਨਸ਼ੀਲਾ ਪਦਾਰਥ ਕਹਿੰਦੇ ਆ ਮੈਂ ਨਸ਼ੀਲਾ ਨਹੀਂ ਜ਼ਹਿਰੀਲਾ ਕਹਾਂਗਾ ਫਿਰ ਸਖਤ ਕਾਰਵਾਈ ਸਾਰਿਆਂ ਦੇ ਖਿਲਾਫ ਇਹੀ ਹੋਏਗੀ